ਸੋ ਬਾਬਾ ਜੀ ਨੇ ਸਾਨੂੰ ਦੱਸਿਆ ਕਿ ਸਾਡੇ ਸਾਹਮਣੇ ਮੌਤਾਂ ਹੋਈਆਂ ਨੇ, ਜਿਹੜੇ ਰਵਿਦਾਸੀਆਂ ਸਿੰਘਾਂ ਦੇ ਮੁੰਡੇ ਤੰਬਾਕੂ ਪੀਣ ਲੱਗ ਜਾਂਦੇ ਨਾ, ਜਰਦਾ ਲਾਉਣ ਲੱਗ ਜਾਂਦੇ ਨੇ, ਉਹਨਾਂ ਦੀ ਦਮੇ ਦੇ ਨਾਲ ਮੌਤ ਹੁੰਦੀ ਆ। ਸੋ ਬਹੁਤ ਵੱਡਾ ਇਤਿਹਾਸ ਆ ਜੀ ਇਸ ਗੁਰੂ ਘਰ ਦਾ।
ਅਸੀਂ ਆਪ, ਸਾਡੇ ਸਾਹਮਣੇ ਮੌਤ ਹੋਈ ਆ ਕਈ ਬੰਦਿਆਂ ਨੂੰ ਦਮੇ ਦੇ ਨਾਲ।
ਠੀਕ ਹੈ, ਬਾਬਾ ਜੀ ਨੇ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਭੁਪਾਲ ਕਲਾਂ, ਗੁਰਦੁਆਰਾ ਅਟਕਸਰ ਸਾਹਿਬ ਪਾਤਸ਼ਾਹੀ ਨੌਵੀਂ, ਜਿਹੜਾ ਕਿ ਮਾਨਸਾ ਤੋਂ 10-15 ਕਿਲੋਮੀਟਰ ਦੂਰ ਆ। ਸੋ ਅੱਜ ਮੇਰੇ ਨਾਲ ਮੇਰਾ ਛੋਟਾ ਭਰਾ ਅਰਮਾਨ ਸਿੰਘ, ਸੋ ਮੇਰਾ ਸਟੂਡੈਂਟ ਵੀ ਆ ਗੱਤਕੇ ਦਾ। ਸੋ ਅਸੀਂ ਇੱਥੇ ਪਹੁੰਚੇ ਹਾਂ। ਸੋ ਦੱਸਦੇ ਹਾਂ ਤੁਹਾਨੂੰ ਇਸ ਗੁਰਦੁਆਰੇ ਦਾ ਇਤਿਹਾਸ ਕੀ ਆ। ਸੋ ਵੀਡੀਓ ਨੂੰ ਦੇਖਦੇ ਰਹਿਣਾ ਜੀ। ਗੁਰਦੁਆਰਾ ਅਟਕਸਰ ਸਾਹਿਬ ਪਾਤਸ਼ਾਹੀ ਨੌਵੀਂ, ਕਰੋ ਜੀ ਦਰਸ਼ਨ। ਗੁਰਦੁਆਰਾ ਅਟਕਸਰ ਸਾਹਿਬ ਪਾਤਸ਼ਾਹੀ ਨੌਵੀਂ ਅਸੀਂ ਜਾ ਰਹੇ ਹਾਂ ਸੰਗਤ ਜੀ। ਸੋ ਇੱਥੇ ਬਣ ਵੀ ਹੈ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇੱਕ ਛਪਰੀ ਵੀ ਸੀ ਜਿੱਥੇ ਵਰ ਦਿੱਤਾ ਸੀ, ਸੋ ਰੋਗੀਆਂ ਦੇ ਰੋਗ ਦੂਰ ਹੋਣਗੇ, ਜੋ ਕਿ ਹੁਣ ਇੱਥੇ ਇਸ਼ਨਾਨ ਘਰ ਬਣਾ ਦਿੱਤਾ ਗਿਆ ਜੀ, ਤਲਾਬ ਬਣਾ ਦਿੱਤਾ ਗਿਆ ਜੀ। ਸੋ ਉਹਦੇ ਆਪਾਂ ਦਰਸ਼ਨ ਕਰਵਾਉਣੇ ਆ ਤੁਹਾਨੂੰ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਬਾਹਰੋਂ, ਤੇ ਆਪਾਂ ਇਹਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਉਣੇ ਆ। ਬਣੇ ਰਹੋ ਬਲੌਗ ਦੇ ਨਾਲ। ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਹੁੰਚਦੇ ਹਾਂ ਜੀ ਆਪਾਂ ਉਸ ਸਥਾਨ ਤੇ, ਜਿਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੌਵੇਂ ਪਾਤਸ਼ਾਹ ਪਹੁੰਚੇ ਸਨ। ਹਾਂਜੀ ਸੰਗਤ ਜੀ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਸੰਗਤ ਜੀ, ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਉਸ ਬਣ ਦੇ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ, ਆ ਕੇ ਇੱਥੇ ਵਿਸ਼ਰਾਮ ਕੀਤਾ।
ਇਹ ਉਹ ਬਾਣਾ ਜੀ ਜਿੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਆ ਕੇ ਆਪਣਾ ਘੋੜਾ ਬੰਨ੍ਹਿਆ ਤੇ 10-15 ਘੰਟੇ ਇੱਥੇ ਵਿਸ਼ਰਾਮ ਕੀਤਾ ਜੀ। ਕਰੋ ਦਰਸ਼ਨ। ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਉਸ ਛੱਪਰੀ ਦੇ, ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਨ ਕੀਤਾ ਸੀ ਕਿ ਜੋ ਵੀ ਵਿਅਕਤੀ ਇੱਥੇ ਸਰਧਾ ਭਾਵਨਾ ਦੇ ਨਾਲ ਇਸ਼ਨਾਨ ਕਰੇਗਾ, ਸੋ ਉਹਦੇ ਫੋੜੇ ਫਿੰਸੀਆਂ ਜਾਂ ਚਮੜੀ ਦਾ ਕੋਈ ਵੀ ਰੋਗ ਆ, ਖੁਰਕ ਦਾ ਰੋਗ ਆ, ਦੂਰ ਹੋਵੇਗਾ। ਸੋ ਪਿੰਡ ਦੀ ਸੰਗਤ ਵੱਲੋਂ ਇੱਥੇ ਸਰੋਵਰ ਬਣਾ ਦਿੱਤਾ ਗਿਆ, ਮਾਈਆਂ ਵਾਸਤੇ ਅੱਡ, ਭਾਈਆਂ ਵਾਸਤੇ ਅੱਡ। ਇੱਥੇ ਦਸਵੀਂ ਭਰਦੀ ਆ, ਸੰਗਤਾਂ ਆਉਂਦੀਆਂ ਨੇ। ਸੋ ਦੂਰੋਂ ਦੂਰੋਂ ਇੱਥੇ ਅਰਦਾਸ ਬੇਨਤੀ ਹੁੰਦੀ ਆ ਤੇ ਚਮੜੀ ਦੇ ਰੋਗ ਦੂਰ ਹੁੰਦੇ ਹਨ। ਕਰੋ ਜੀ ਦਰਸ਼ਨ ਉਹ ਛਪਰੀ ਦੇ, ਉਹ ਸਰੋਵਰ ਦਾ। ਇਹ ਉਸ ਟਾਈਮ ਪਹਿਲਾਂ ਛੱਪਰੀ ਸੀ, ਜੋ ਹੁਣ ਪਿੰਡ ਦੀ ਸੰਗਤ ਵੱਲੋਂ ਸਰੋਵਰ ਬਣਾ ਦਿੱਤਾ ਗਿਆ ਜੀ। ਸੋ ਇੱਥੇ ਆ ਕੇ ਜੋ ਵੀ ਵਿਅਕਤੀ ਸਰਧਾ ਭਾਵਨਾ ਦੇ ਨਾਲ ਇਸ਼ਨਾਨ ਕਰਦਾ, ਚਮੜੀ ਦਾ ਕੋਈ ਵੀ ਰੋਗ ਹੋਵੇ, ਉਹ ਦੂਰ ਹੁੰਦਾ ਜੀ। ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਉਣੇ ਆ। ਇੱਥੇ ਪਹਿਲਾਂ ਬਣ ਹੁੰਦਾ ਸੀ, ਬਾਬਾ ਜੀ ਦੱਸਣ ਮੁਤਾਬਕ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਆ ਕੇ ਬੈਠੇ ਸੀ।
ਇੱਥੇ ਜੋਤ ਚੱਲਦੀ ਉੱਥੇ ਦੇਖ।
ਜੋਤ ਚੱਲਦੀ ਹੈ ਜੀ ਇੱਥੇ। ਹਾਂਜੀ। ਵਾਹਿਗੁਰੂ। ਸੋ ਇਸ ਜਗ੍ਹਾ ਤੇ ਹੀ ਬਣ ਹੁੰਦਾ ਸੀ ਜੀ। ਬਾਬਾ ਜੀ ਦੇ ਦੱਸਣ ਮੁਤਾਬਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਭ ਤੋਂ ਪਹਿਲਾਂ ਆ ਕੇ ਇਸ ਜਗ੍ਹਾ ਤੇ ਬੈਠ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਜੀ। ਹਾਂਜੀ ਸੰਗਤ ਜੀ, ਅਸੀਂ ਬੈਠੇ ਹਾਂ ਗੁਰਦੁਆਰਾ ਅਟਕਸਰ ਸਾਹਿਬ ਪਾਤਸ਼ਾਹੀ ਨੌਵੀਂ। ਸੋ ਇੱਥੋਂ ਦਾ ਆਪਾਂ ਇਤਿਹਾਸ ਦੱਸਦੇ ਹਾਂ। ਸੋ ਬਾਬਾ ਹਾਕਮ ਸਿੰਘ ਜੀ ਜਿਹੜੇ ਕਿ ਇੱਥੋਂ ਛੋਟੇ ਹੁੰਦੇ ਹੋਏ ਵੱਡੇ ਹੋਏ ਨੇ, ਸੋ ਬਜ਼ੁਰਗ ਹੋ ਗਏ ਨੇ। ਸੋ ਇਹਨਾਂ ਨੇ ਸਾਨੂੰ ਦੱਸਿਆ, ਬਾਕੀ ਇਤਿਹਾਸ ਵੀ ਇੱਥੇ ਲਿਖਿਆ ਜੋ ਅਸੀਂ ਪੜ੍ਹਿਆ, ਸੋ ਉਹਦੇ ਇਤਿਹਾਸ ਬਾਰੇ ਦੱਸਦੇ ਨੇ। ਜਦੋਂ ਆਪਦੀ ਪ੍ਰਚਾਰ ਯਾਤਰਾ ਦੌਰਾਨ ਗੁਰੂ ਤੇਗ ਬਹਾਦਰ ਮਹਾਰਾਜ ਜੀ 1765 ਸੰਮਤ, 1765 ਈਸਵੀ ਦੇ ਵਿੱਚ ਜਦੋਂ ਇੱਥੋਂ ਜਾ ਰਹੇ ਸੀ ਨਾ, ਇੱਥੇ ਪਿੰਡ ਇੱਧਰੋਂ ਜੋਗੀਪੁਰ, ਜੋਗੀ ਹਾਂਜੀ, ਜੋਗੀਪੁਰ ਦੇ ਨਾਲ ਹੀ ਆ ਭੋਪਾਲ।
ਭੋਪਾਲ। ਹਾਂ, ਭੋਪਾਲ।
ਭੋਪਾਲ ਆ ਕੇ ਰੁਕੇ, ਇੱਥੇ ਜੰਡ ਥੱਲੇ ਰੁਕੇ ਤੇ ਜਿਹੜੇ ਉੱਥੋਂ ਦੇ ਬਜ਼ੁਰਗ ਬੈਠੇ ਸੀ ਜਾਂ ਹੋਰ ਸੀ, ਉਹਨਾਂ ਨੇ ਇਹ ਵਚਨ ਕਹੇ ਵੀ ਚਿੱਟ ਕੱਪੜੀਏ ਠੱਗ ਆ ਗਏ। ਸੋ ਮਹਾਰਾਜ ਨੇ ਜਦੋਂ ਇਹ ਬਚਨ ਸੁਣੇ, ਕੁਛ ਨਹੀਂ ਬੋਲੇ। ਉਹਨਾਂ ਨੇ ਕਿਹਾ ਵੀ ਨਾ ਤਾਂ ਤੁਸੀਂ ਵਧੋ ਨਾ ਘਟੋ, ਵੀ ਇੱਥੇ ਹੀ ਰਹੋ। ਇਸ ਪਿੰਡ ਵੀ ਉੱਥੇ ਹੀ ਆ, ਨਾ ਵਧਿਆ ਨਾ ਘਟਿਆ, ਉੱਥੇ ਹੀ। ਕੁਝ ਆ ਕੇ ਇੱਧਰ ਬਾਹਰ ਰਹਿਣ ਲੱਗਿਆ ਨਾ ਬਾਬਾ ਜੀ, ਕੁਝ ਹਾਂ ਉੱਥੇ। ਉੱਥੋਂ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਚੱਲ ਪਏ, ਸੋ ਬਾਅਦ ਦੇ ਵਿੱਚ ਸੰਗਤਾਂ ਨੂੰ ਪਤਾ ਲੱਗਿਆ ਵੀ ਇਹ ਨੌਵੇਂ ਪਾਤਸ਼ਾਹ ਨੇ, ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਵਾਰਸ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ।
ਉਹਨਾਂ ਨੇ ਕਿਹਾ ਵੀ ਆਪਣੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਸੋ ਰੋਕੋ ਉਹਨਾਂ ਨੂੰ, ਆਪਾਂ ਉਹਨਾਂ ਨੂੰ ਦੁੱਧ ਪਿਆਉਣਾ। ਸੋ ਉਹਨਾਂ ਦੇ ਵਿੱਚ ਇੱਕ ਬਾਬਾ ਬੀਰਨ ਸਿੰਘ ਜਿਹੜੇ ਕਿ ਬਹੁਤ ਤੇਜ਼ ਦੌੜਦੇ ਸੀਗੇ, ਉਹਨਾਂ ਨੂੰ ਬੇਨਤੀ ਕੀਤੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਰੋਕਣ। ਬਾਬਾ ਜੀ ਨੇ ਇਹ ਕੀਤਾ, ਬਾਬਾ ਬੀਰਨ ਸਿੰਘ ਜੀ ਨੇ ਭੱਜ ਕੇ ਆ ਕੇ ਰੋਕਿਆ ਉਹਨਾਂ ਨੂੰ ਇਸ ਜਗ੍ਹਾ ਤੇ। ਜਦੋਂ ਇਸ ਜਗ੍ਹਾ ਤੇ ਆ ਕੇ ਰੋਕਿਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਮੂਹਰੇ ਅਰਦਾਸ ਬੇਨਤੀ ਕੀਤੀ ਕਿ ਸੰਗਤ ਤੁਹਾਡੇ ਲਈ ਦੁੱਧ ਲੈ ਕੇ ਆ ਰਹੀ ਹੈ, ਤੁਸੀਂ ਰੁਕੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਨ ਕੀਤੇ ਕਿ ਭਾਈ ਵੀਰਨ, ਸੰਗਤ ਨਹੀਂ ਆਵੇਗੀ, ਤੁਸੀਂ ਮੰਗ ਲਓ ਜੋ ਕੁਛ ਮੰਗਣਾ, ਤੁਸੀਂ ਸਾਨੂੰ ਰੋਕਿਆ, ਤੁਸੀਂ ਮੰਗ ਲਓ ਜੋ ਕੁਛ ਮੰਗਣਾ। ਦੁਬਾਰੇ ਫੇਰ ਬਾਬਾ ਵੀਰਨ ਸਿੰਘ ਜੀ ਨੇ ਕਿਹਾ ਕਿ ਗੁਰੂ ਮਹਾਰਾਜ ਜੀ ਰੁਕੋ ਤੁਸੀਂ, ਸੰਗਤ ਦੁੱਧ ਲੈ ਕੇ ਆ ਰਹੀ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਫਿਰ ਕਿਹਾ ਕਿ ਸੰਗਤ ਨਹੀਂ ਆਵੇਗੀ। ਤੀਸਰੀ ਵਾਰ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਕਿ ਸੰਗਤ ਨਹੀਂ ਆਵੇਗੀ। ਇਸੇ ਤਰ੍ਹਾਂ ਹੀ ਹੋਇਆ, ਸੋ ਸੰਗਤ ਨਹੀਂ ਆਈ। ਸੋ ਬਾਬਾ ਵੀਰਨ ਸਿੰਘ ਜੀ ਦੇ ਕਹਿਣ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਰੁਕੇ। ਸੋ ਆਪਾਂ ਤੁਹਾਨੂੰ ਬਣ ਦਿਖਾਇਆ, ਉੱਥੇ ਉਹਨਾਂ ਨੇ ਘੋੜਾ ਬੰਨ੍ਹਿਆ, 10-15 ਘੰਟੇ ਵਿਸ਼ਰਾਮ ਵੀ ਕੀਤਾ। ਸੋ ਛਪਰੀ ਵੀ ਦਿਖਾਈ ਆ, ਛਪਰੀ ਦੇ ਵਿੱਚ ਇਸ਼ਨਾਨ, ਪੰਜ ਇਸ਼ਨਾਨ ਕੀਤਾ, ਵਰ ਵੀ ਦਿੱਤਾ, ਜਿਹੜੇ ਖੁਰਕ ਹੋਵੇਗੀ, ਕੋਈ ਵੀ ਚਮੜੀ ਦਾ ਰੋਗ ਹੋਵੇ ਦੂਰ ਹੋਵੇਗਾ।
ਪੰਜ ਇਸ਼ਨਾਨ ਕੀਤਾ।
ਬਾਬਾ ਵੀਰਨ ਸਿੰਘ ਜੀ ਨੇ ਕਿਹਾ ਕਿ ਅਰਦਾਸ ਬੇਨਤੀ ਕੀਤੀ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਾਰ-ਵਾਰ ਕਹਿਣ ਤੇ ਕਿਹਾ ਕਿ ਤੁਸੀਂ ਮੰਗ ਲਓ ਜੋ ਕੁਛ ਮੰਗਣਾ। ਬਾਬਾ ਵੀਰਨ ਸਿੰਘ ਜੀ ਨੇ ਕਿਹਾ ਕਿ ਸਾਡੀ ਕੁਲ ਦੇ ਵਿੱਚ ਮੈਂ ਇਕੱਲਾ ਸਵਾ ਲੱਖ ਹੀ ਹਾਂ ਜੀ, ਸਾਡੀ ਕੁਲ ਬਲਦੀ ਰਹੇ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਕਿ ਸਵਾ ਸੇਰ ਨੂਣ, ਇੱਕ ਟਾਈਮ ਦਾ ਸਵਾ ਸੇਰ ਨੂਣ ਤੁਹਾਡੀ ਤੌੜੀ ਦੇ ਵਿੱਚ ਲੱਗਿਆ ਕਰੂਗਾ।
ਸਵਾ ਸੇਰ ਨੂਣ।
ਸੋ ਇਸੇ ਤਰ੍ਹਾਂ ਹੀ ਹੋਇਆ ਜੀ। ਅੱਜ ਰਵਿਦਾਸੀਆਂ ਸਿੰਘਾਂ ਦੇ
750 ਵੋਟ ਹੈ।
750 ਵੋਟ। ਪਹਿਲਾਂ ਇੱਥੇ ਉਸ ਟਾਈਮ ਇੱਕ ਸੀ, ਬਾਬਾ ਵੀਰਨ ਸਿੰਘ ਸੀ ਨਾ?
ਹਾਂਜੀ।
ਉਸ ਟਾਈਮ ਬਾਬਾ ਵੀਰਨ ਸਿੰਘ ਸੀ, 750 ਵੋਟ ਆ ਬਾਬਾ ਜੀ ਦੱਸਣ ਦੇ ਮੁਤਾਬਕ। ਸੋ ਇਸੇ ਤਰ੍ਹਾਂ ਤੇ ਇੱਕ ਉਹਨਾਂ ਨੂੰ ਹੁਕਮ ਵੀ ਕੀਤਾ, ਜੇ ਕੋਈ ਤੁਹਾਡੇ ਚੋਂ ਤੰਬਾਕੂ ਵਰਤੂਗਾ ਤਾਂ ਦਮ ਘੁੱਟ ਕੇ ਉਹਦੀ ਮੌਤ ਹੋਊਗੀ, ਦਮੇ ਘੁੱਟਣ ਦੇ ਨਾਲ, ਦਮੇ ਨਾਲ। ਸੋ ਬਾਬਾ ਜੀ ਨੇ ਸਾਨੂੰ ਦੱਸਿਆ ਕਿ ਸਾਡੇ ਸਾਹਮਣੇ ਮੌਤਾਂ ਹੋਈਆਂ ਨੇ, ਜਿਹੜੇ ਰਵਿਦਾਸੀਆਂ ਸਿੰਘਾਂ ਦੇ ਮੁੰਡੇ ਤੰਬਾਕੂ ਪੀਣ ਲੱਗ ਜਾਂਦੇ ਨਾ, ਜਰਦਾ ਲਾਉਣ ਲੱਗ ਜਾਂਦੇ ਨੇ, ਉਹਨਾਂ ਦੀ ਦਮੇ ਦੇ ਨਾਲ ਮੌਤ ਹੁੰਦੀ ਆ। ਸੋ ਬਹੁਤ ਵੱਡਾ ਇਤਿਹਾਸ ਆ ਜੀ ਇਸ ਗੁਰੂ ਘਰ ਦਾ।
ਅਸੀਂ ਆਪ, ਸਾਡੇ ਸਾਹਮਣੇ ਮੌਤ ਹੋਈ ਆ ਕਈ ਬੰਦੇ ਨੂੰ ਦਮੇ ਦੇ ਨਾਲ।
ਠੀਕ ਹੈ, ਬਾਬਾ ਜੀ ਨੇ ਦੱਸਿਆ ਕਿ ਦਮੇ ਦੇ ਨਾਲ। ਤਾਂ ਉਹ ਬਾਬਾ ਵੀਰਨ ਜੀ ਦੀ ਅਰਦਾਸ ਬੇਨਤੀ ਸੁਣ ਕੇ ਇੱਥੇ ਗੁਰੂ ਮਹਾਰਾਜ ਜੀ ਰੁਕੇ, ਘੋੜਾ ਬੰਨ੍ਹਿਆ, ਛਪਰੀ ਦੇ ਵਿੱਚ ਪੰਜ ਇਸ਼ਨਾਨ ਕੀਤਾ, ਵਰ ਦਿੱਤਾ। ਸੰਗਤਾਂ ਆਉਂਦੀਆਂ ਨੇ, ਦਸਵੀਂ ਭਰਦੀ ਹੈ ਜੀ, ਅਰਦਾਸਾਂ ਬੇਨਤੀਆਂ ਹੁੰਦੀਆਂ ਨੇ। ਸੋ ਇੱਥੇ ਹੁਣ ਸੰਤ ਬਾਬਾ ਠਾਕੁਰ ਸਿੰਘ ਜੀ, ਜੋ ਕਿ 40 ਸਾਲ ਹੋ ਗਏ ਹੋਣੇ, 40 ਤੋਂ ਵੀ ਉੱਪਰ ਹੋ ਗਏ ਨੇ, ਇੱਥੇ ਸੇਵਾ ਕਰ ਰਹੇ ਨੇ। ਬਾਬਾ ਜੀ ਡਾਲੀ ਦੀ ਸੇਵਾ ਕਰ ਰਹੇ ਨੇ।
ਬਾਬਾ ਹਾਕਮ ਸਿੰਘ ਜੀ।
ਬਾਬਾ ਹਾਕਮ ਸਿੰਘ ਜੀ ਡਾਲੀ ਦੀ ਸੇਵਾ ਕਰ ਰਹੇ ਨੇ। ਸੋ ਸੰਗਤ ਜੀ ਜ਼ਰੂਰ ਪਹੁੰਚਿਓ, ਜ਼ਰੂਰ ਦਰਸ਼ਨ ਕਰਿਓ। ਬਹੁਤ ਹੀ ਵਧੀਆ ਇੱਥੇ ਗੁਰੂ ਘਰ ਬਣਿਆ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਸਾਨੂੰ ਇਸ ਜਗ੍ਹਾ ਤੇ ਆ ਕੇ ਬਹੁਤ ਹੀ ਵਧੀਆ ਲੱਗਿਆ, ਮਨ ਨੂੰ ਸ਼ਾਂਤੀ ਮਿਲੀ। ਸੋ ਜਾਣਾ ਅਸੀਂ ਕਿਸੇ ਹੋਰ ਗੁਰੂ ਘਰ ਦੇ ਵਿੱਚ ਸੀਗਾ, ਇਤਿਹਾਸ ਹੋਰ ਗੁਰੂ ਘਰ ਦਾ ਦਿਖਾਉਣਾ ਸੀਗਾ, ਪਰ ਉੱਥੇ ਭੋਗ ਪੈ ਰਹੇ ਸੀ। ਉੱਥੋਂ ਦੇ ਗ੍ਰੰਥੀ ਸਿੰਘ ਨੇ ਕਿਹਾ ਕਿ ਇੱਥੇ ਗੁਰਦੁਆਰਾ ਅਟਕਸਰ ਸਾਹਿਬ ਆ, ਤੁਸੀਂ ਉੱਥੇ ਜਾ ਕੇ ਆਇਓ। ਸੱਚ ਜਾਣੋ ਸਾਨੂੰ ਨਹੀਂ ਪਤਾ ਸੀ, ਕਿਉਂਕਿ ਜਦੋਂ ਤੁਸੀਂ ਕਿਸੇ ਵੀ ਮਕਸਦ ਦੇ ਲਈ ਬਾਹਰ ਨਿਕਲਦੇ ਹੋ ਤਾਂ ਤੁਹਾਨੂੰ ਪਰਮਾਤਮਾ ਖੁਦ ਰਾਹ ਦਿੰਦਾ ਗਾ। ਸੋ ਪਹਿਲਾਂ ਸਾਨੂੰ ਇਹ ਸੀ ਵੀ ਅਸੀਂ ਖਾਲੀ ਮੁੜ ਕੇ ਜਾਵਾਂਗੇ। ਸੋ ਸਾਨੂੰ ਇੱਥੇ ਆ ਕੇ ਇੰਨਾ ਵਧੀਆ ਲੱਗਿਆ, ਇੰਨਾ ਵਧੀਆ ਇਤਿਹਾਸ ਇੱਥੇ ਲੱਗਿਆ ਤਾਂ ਮਨ ਨੂੰ ਸ਼ਾਂਤੀ ਮਿਲੀ। ਇੱਥੇ ਸੰਤ ਬਾਬਾ ਠਾਕੁਰ ਸਿੰਘ ਜੀ 40-45 ਸਾਲਾਂ ਤੋਂ ਸੇਵਾ ਕਰ ਰਹੇ ਨੇ। ਉਹਨਾਂ ਦੇ ਲੜਕੇ ਬਾਬਾ ਬੱਗਾ ਸਿੰਘ ਜੀ, ਸੋ ਇੱਥੇ ਕੇ ਬਾਬਾ ਹਾਕਮ ਸਿੰਘ ਜੀ ਡਾਲੀ ਦੀ ਸੇਵਾ ਕਰਦੇ ਆ, ਜੋ ਵੀਡੀਓ ਦੇ ਵਿੱਚ ਵੀ ਨੇ। ਸਾਨੂੰ ਬਹੁਤ ਹੀ ਵਧੀਆ ਇੱਥੋਂ ਦੀਆਂ ਗੱਲਾਂ ਸੁਣਾਈਆਂ, ਇਤਿਹਾਸ ਦੱਸਿਆ ਵੀ ਇੱਥੇ ਆਹ ਚੀਜ਼ ਹੋਈ। ਸੋ ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਫੇਸਬੁੱਕ ਚੈਨਲ ਨੂੰ ਫੋਲੋ ਕਰ ਦਿਓ। ਸੋ ਮਿਲਾਂਗੇ ਤੁਹਾਨੂੰ ਕਿਸੇ ਨਵੇਂ ਇਤਿਹਾਸੀ ਗੁਰਦੁਆਰਾ ਸਾਹਿਬ ਦੇ ਵਿੱਚ ਨਵੇਂ ਇਤਿਹਾਸ ਦੇ ਨਾਲ। ਤਦ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।